ਲਓ ਵੀ ਸੱਜਣੋ, ਪਿੰਡ ਸੀਰ ਵਾਲੀ ਦੇ ਵਿੱਚੋਂ ਬਾਈ ਰਤਨਦੀਪ ਦੇ ਘਰੋਂ ਨਾ ਵੀਡੀਓ ਕਵਰ ਕੀਤੀ ਹੈ ਤਿੰਨਾਂ ਨਗਾਂ ਦੀ। ਇੱਕ ਦੋਸਤੋ ਕ੍ਰੋਸ ਅੰਗ ਦੇ ਵਿੱਚ ਤਾਜੀ ਸੂਈ ਵੈੜ ਆ ਦੋਸਤੋ, ਮੀਡੀਅਮ ਕੱਦ, ਵੱਛੇ ਨੂੰ ਜਨਮ ਦਿੱਤਾ ਦੋਸਤੋ। ਚਾਰ ਦਿਨ ਹੋ ਗਏ ਸੂਈ ਨੂੰ ਤੇ ਚੌਦਾਂ ਕਿਲੋ ਬੋਲਾ ਤਿਆਰ ਆ ਦੋਸਤੋ ਇਸ ਵਕਤ, ਤੇ ਬਾਈ ਆਂਦਾ ਵੀਹ ਲੀਟਰ ਖੁੱਲਾ ਦੁੱਧ ਪਿਆ ਜੂਗੀ ਦੋਸਤੋ, ਵੇਖ ਸਕਦੇ ਆ। ਤੇ ਇੱਕ ਦੋਸਤੋ ਬਾਈ ਕੋਲ ਹੈਗੀ ਆ ਬਲੈਕ ਰੰਗ ਦੇ ਵਿੱਚ ਕ੍ਰੋਸ ਅੰਗ ਦੇ ਵਿੱਚ ਵੈੜ। ਇਹ ਦੋਸਤੋ ਦਸਾਂ ਦਿਨਾਂ ਦੀ ਕੱਚੀ ਆ। ਬਾਈਆਂ ਦਾ ਦੁੱਧ ਇਹ ਵੀ ਵੀਹ ਲੀਟਰ ਖੁੱਲਾ ਪਿਆ ਜੂਗੀ। ਥਣ ਹਵਾਨੇ ਨੂੰ ਸਾਫ ਸੁਥਰੀ ਆ ਦੋਸਤੋ, ਵੇਖ ਸਕਦੇ ਆ ਥਣ ਹਵਾਨਾ ਤੇ ਕੱਦ ਕਾਠ ਵੀ ਬਹੁਤ ਚੰਗਾ ਦੋਸਤੋ, ਵੱਡੇ ਕੱਦ ਕਾਠ ਵਿੱਚ ਆ। ਤੇ ਤਿੰਨ ਨੰਬਰ ਦੀ ਵੈੜ ਦੀ ਗੱਲ ਕਰੀਏ ਨਾ ਦੋਸਤੋ, ਇਹ ਵੀ ਕ੍ਰੋਸ ਅੰਗ ਦੇ ਵਿੱਚ ਆ। ਬਾਈਆਂ ਦਾ ਅੱਠ ਦਸ ਦਿਨ ਇਹਨੇ ਵੀ ਸੂਣ ਦੇ ਵਿੱਚ ਲੈ ਜਾਣੇ ਆ, ਵੇਖ ਸਕਦੇ ਆ। ਵੇਲ ਕੱਦ ਦੀ ਦੋਸਤੋ ਇਹ ਵੀ ਚੰਗੀ ਆ। ਥਣ ਹਵਾਨਾ ਦੋਸਤੋ ਕਰਮ ਵਾਲੀ ਨੂੰ ਇਹਨੇ ਵੀ ਬਹੁਤ ਸੋਹਣਾ ਲੱਗਿਆ। ਹਵਾਨੇ ਉੱਤੇ ਨਾੜਾਂ ਵੇਖ ਸਕਦੇ ਆ, ਬਹੁਤ ਚੰਗੀਆਂ ਨਾੜਾਂ ਦੋਸਤੋ ਤੇ ਬਹੁਤ ਸੋਹਣਾ ਥਣ ਲੱਗਿਆ। ਇਹ ਵੀ ਦੋਸਤੋ ਅੱਠ ਦਸ ਦਿਨ ਬਾਈਆਂ ਦਾ ਸੂਣ ਦੇ ਵਿੱਚ ਇਹਨੇ ਲੈ ਜਾਣੇ ਆ। ਤਿੰਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਵੇ, ਬਾਈ ਦਾ ਦੋਸਤੋ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਸ਼ਾਰਟ ਵੀਡੀਓ ਦੇ ਵਿੱਚ। ਪੂਰੀ ਵੀਡੀਓ ਦਾ ਇੰਤਜ਼ਾਰ ਕਰਿਓ। Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ। ਆਓ ਮਿਲਦੇ ਹਾਂ ਪੂਰੀ ਵੀਡੀਓ ਦੇ ਨਾਲ। ਧੰਨਵਾਦ।